ਰੁਕ ਜਾਓ, ਰੁਕ ਜਾਓ, ਰੁਕ ਜਾਓ। ਜੇਕਰ ਤੁਸੀਂ ਵੀ ਅੱਗ ਸੇਕਦੇ ਹੋ ਤੇ ਰੁਕ ਜਾਓ। ਪੰਜਾਬ 'ਚ ਕੜਾਕੇ ਦੀ ਠੰਡ ਪੈ ਰਹੀ ਹੈ। ਇਸ ਠੰਡ ਤੋਂ ਨਿਪਟਣ ਵਾਸਤੇ ਹਰ ਕੋਈ ਵੱਖ-ਵੱਖ ਤਰੀਕੇ ਅਪਣਾਉਂਦਾ ਹੈ। ਕੁਝ ਅਜਿਹਾ ਹੀ ਤਰੀਕਾ ਅਪਣਾਇਆ ਅਜਨਾਲਾ ਦੇ ਇੱਕ ਮੈਰਿਜ ਪੈਲਸ ਦੇ ਵਿੱਚ ਇਹਨਾਂ ਦੋ ਨੌਜਵਾਨਾਂ ਨੇ, ਪਰ ਇਸ ਗੱਲ ਤੋਂ ਅਣਜਾਣ ਸੀ ਕਿ ਅੱਗ ਸੇਕਣ ਵਾਸਤੇ ਬਾਲੀ ਗਈ ਅੱਗ ਦੀ ਗੈਸ ਇਹਨਾਂ ਦੀ ਜ਼ਿੰਦਗੀ ਨੂੰ ਸਦਾ ਲਈ ਮੌਤ 'ਚ ਤਬਦੀਲ ਕਰ ਦੇਗੀ। ਇੱਕ ਨਹੀਂ, ਦੋ ਲੋਕ ਇਕੱਠੇ ਮੌਤ ਦੀ ਨੀਂਦ ਸੋ ਗਏ। ਰਾਤ ਨੂੰ ਅਜਿਹੇ ਸੁੱਤੇ ਕਿ ਮੁੜ ਕੇ ਉੱਠੇ ਹੀ ਨਹੀਂ। ਗੈਸ ਅਜਿਹੀ ਚੜ੍ਹੀ ਕਿ ਦੋਵਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਅਕਸਰ ਅਸੀਂ ਅਣਗਹਿਲੀ ਕਰ ਦਿੰਦੇ ਹਾਂ।
ਤੋਂ ਕੰਮ ਕਰਦੇ ਸੀ, ਸਾਰਾ ਵਿਸਤਾਰ ਨਾਲ ਦੱਸ ਦਿਓ।
ਕੋਲਿਆਂ ਦੀ ਅੰਗੀਠੀ ਬਾਲ ਕੇ ਸੋਣਾ
ਮੇਰਾ ਨਾਮ ਪ੍ਰਵੀਨ ਕੁਮਾਰ ਹੈ
ਹਾਂਜੀ।
ਆਮ ਜਿਹੀ ਗੱਲ ਹੋ ਜਾਂਦੀ ਹੈ, ਪਰ ਇਹ
ਤੇ ਮੇਰੇ ਭਰਾ ਦਾ ਰਜਨੀਸ਼ ਕੁਮਾਰ ਦਾ ਹੈਗਾ ਪੈਲਸ, ਉੱਥੇ
ਹਾਂ,
ਜਾਨਲੇਵਾ ਹੋ ਸਕਦੀ ਹੈ।
ਬੰਦੇ ਕੰਮ ਕਰਦੇ ਸੀ।
ਹਾਂਜੀ।
ਅਜਨਾਲਾ 'ਚ ਦੋ ਨੌਜਵਾਨਾਂ ਦੀ ਜਾਨ ਚਲੀ ਗਈ।
ਰਾਤ ਸਰਦੀ ਜ਼ਿਆਦਾ ਹੋਣ ਕਰਕੇ ਇਹਨਾਂ ਬੰਦਿਆਂ ਨੇ ਆਪਣੇ ਅੰਦਰੋਂ ਅੰਗੀਠੀ ਪਾ ਲਈ ਕਮਰੇ 'ਚ ਕੋਲਿਆਂ ਦੀ,
ਇੱਕ ਪੈਲਸ 'ਚ ਹੋਇਆ ਇਹ ਹਾਦਸਾ। ਕਿਵੇਂ ਹੋਈ ਘਟਨਾ,
ਹੂੰ।
ਉਹਨਾਂ ਨੇ ਕਮਰੇ ਬੰਦ ਕਰ ਲਈ, ਕੋਲਿਆਂ ਗੈਸ ਚੜ੍ਹਨ ਕਰਕੇ ਇਹਨਾਂ ਦਾ ਡੈਡ ਹੋ ਗਿਆ।
DainikMail Punjabi TV ਲਈ
ਇਹ ਕੀ ਕੀ ਨਾਂ ਸੀ ਤੇ ਕਿੱਥੋਂ ਦੇ ਵਾਸੀ ਸੀ?
ਇੱਕ ਹੈਗਾ ਸੀ ਆਪਣੇ ਪੰਜਾਬ ਤੋਂ, ਤਲਵੰਡੀ ਦਾ ਪਿੰਡ ਹੈ ਚੱਕ ਵਾਲਾ, ਹਰਜਿੰਦਰ singh.
ਹਾਂਜੀ। ਹਾਂਜੀ।
ਇੱਕ ਬਿਹਾਰ ਦਾ ਹੈਗਾ, ਜ਼ਿਲ੍ਹਾ ਪੂਰਨੀਆ ਦਾ ਬਾਜੂ।
ਹਾਂਜੀ।
ਤੇ ਕਾਫੀ ਸਮੇਂ ਤੋਂ ਨੌਕਰੀ ਸਾਡੇ ਕੋਲ ਕਰਦੇ ਸੀ।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹਨਾਂ ਦੀ ਮੌਤ ਬਾਰੇ?
ਸਵੇਰੇ ਜਦੋਂ ਦੁਕਾਨ ਖੋਲ੍ਹਣ ਲੱਗੇ, ਉਹਨੇ ਫੋਨ ਕੀਤਾ ਤੇ ਗੇਟ ਨਹੀਂ ਖੋਲ੍ਹਿਆ, ਫਿਰ ਦਰਵਾਜ਼ਾ ਭੰਨ ਕੇ ਦੇਖਿਆ ਤੇ ਆਹ ਕੰਮ ਹੋ ਚੁੱਕਿਆ ਸੀ।
ਹੂੰ। ਪੁਲਿਸ ਕੰਪਲੇਂਟ ਕਰਤੀ ਸੀ?
ਪੁਲਿਸ ਨੇ ਕਾਰਵਾਈ ਕਰਕੇ ਆਪਣੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਰਖਾ ਦਿੱਤਾ ਪੋਸਟਮਾਰਟਮ।
ਹੂੰ।
ਸਾਨੂੰ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਕਿ ਰਜਨੀਸ਼ ਦਾ ਪੈਲੇਸ ਆ ਨਪਾਰ ਰੋਡ ਦੇ ਉੱਤੇ, ਉੱਥੇ ਦੋ ਲੇਬਰਡ ਪੀਪਲ ਨੇ, ਇੱਕ ਬਾਜੂ ਇੱਕ ਹਰਜਿੰਦਰ ਹੈ। ਬਾਜੂ ਜਿਹੜਾ ਉਹ ਪ੍ਰਵਾਸੀ ਲੇਬਰ ਲਈ ਇੱਥੇ ਆਇਆ ਸੀਗਾ ਬਿਹਾਰ ਦਾ, ਇੱਕ ਜਿਹੜਾ ਰਾਏ ਦਾ ਦੂਦਾ ਆ। ਉਹਨਾਂ ਨੇ ਕੋਲੇ ਵਾਲੀ ਅੰਗੀਠੀ ਜਿਹੜੀ ਸੀ ਅੰਦਰ ਬਾਈ ਸੀ, ਅੰਦਰ ਚਲਾ ਕੇ ਤੇ ਰਾਤ ਸੁੱਤੇ ਰਹੇ ਨੇ ਤੇ ਰਾਤ ਉਹ ਗੈਸ ਪੈਦਾ ਹੋਣ ਕਾਰਨ, ਅਮੋਨੀਆ ਗੈਸ ਪੈਦਾ ਹੋਣ ਨਾਲ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਉਹ ਅਸੀਂ 174 CrPC ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰ ਜਿਹੜਾ ਪਹੁੰਚ ਗਿਆ ਆ, ਉਹਨਾਂ ਦੇ ਮੁਤਾਬਕ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਹਾਂ, ਪੋਸਟਮਾਰਟਮ ਕਰਾਇਆ ਜਾਏਗਾ, ਉਹ ਤਾਂ ਨੈਸੈਸਰੀ ਹੈ।
ਇਹ ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦਾ ਨਾਮ ਕੀ ਸੀ?
ਇਹ ਹਰਜਿੰਦਰ singh ਜੀ, ਸਾਡੇ ਚਾਚਾ ਜੀ।
ਕੀ ਲੱਗਦੇ ਸੀ ਤੁਹਾਡੇ? ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਬਸ ਇੱਦਾਂ ਹੀ, ਰਾਤ ਨੂੰ ਸੁੱਤੇ ਜੇ ਪਤਾ ਨਹੀਂ ਲੱਗਾ ਹੁਣ ਗੈਸ ਬਣ ਗਈ, ਕੋਲਿਆਂ ਦੀ ਕੀ ਹੋਇਆ ਤੇ ਦਿਨੇ ਵੇਖਿਆ ਦਰਵਾਜ਼ਾ ਖੋਲ੍ਹ ਕੇ ਤੇ ਡੈਡ ਬੋਡੀ ਪਈ ਆ।
ਹੂੰ। ਹੂੰ। ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਸੀ ਇੱਥੇ?
ਇਹਨਾਂ ਨੂੰ ਹੋ ਗਏ ਕਾਫੀ ਟਾਈਮ, ਪੁਰਾਣੇ ਹੀ ਹੈ।
ਹੂੰ।
8-10 ਹੋ ਗਏ ਕੰਮ ਕਰਦੇ
ਹਾਂ, 8-10 ਸਾਲ ਹੋ ਗਏ।
ਹੂੰ। ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ ਚ ਇਹਨਾਂ ਦੇ ਮਤਲਬ ਹਾਲੇ ਉੱਦਾਂ।
ਹਾਂਜੀ।
ਹਰਜਿੰਦਰ ਪਰਿਵਾਰ 'ਚ ਮਾਂ ਪਿਓ ਹੈਗਾ ਨਾ, ਮਾਂ ਪਿਓ ਹੋਰ।
ਹਾਂ, ਹੈਗੇ ਆ।
ਹੂੰ।